ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਗਏ ਹਾਂ ਜੀ ਅਸੀਂ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਉਹ ਪੁਰਾਤਨ ਗੁਫਾਵਾਂ, ਜਿੱਥੇ ਉਹ ਆ ਕੇ ਰੁਕਦੇ ਹੁੰਦੇ ਸਨ। ਇਸ ਟਾਈਮ ਅਸੀਂ ਪਹੁੰਚ ਗਏ ਰੋਪੜ ਸ਼ਹਿਰ ਦੇ ਬਾਈਪਾਸ 'ਤੇ, ਅਤੇ ਇਹ ਬਾਈਪਾਸ ਹੁੰਦਾ ਹੋਇਆ ਜਾਵੇਗਾ ਰੈਲ ਮਾਜਰੇ ਨੂੰ, ਅਤੇ ਆਪਾਂ ਨੇ ਰੈਲ ਮਾਜਰੇ ਦੇ ਵਿੱਚ ਨੂੰ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਜੋ ਗੁਫਾਵਾਂ ਹਨ ਉੱਥੇ ਨੂੰ ਜਾਣਾ ਹੈ। ਤੁਸੀਂ ਧਿਆਨ ਰੱਖਿਓ ਰਸਤੇ ਦਾ, ਕਿੱਧਰ ਕਿੱਧਰ ਨੂੰ ਜਾਂਦਾ ਹੈ। ਜਦੋਂ ਤੁਸੀਂ ਆਉਣਾ ਹੋਇਆ ਤਾਂ ਇਸ ਰਸਤੇ ਨੂੰ ਆ ਸਕਦੇ ਹੋ। ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਜੋ ਗੁਫਾਵਾਂ ਹਨ, ਕਿਵੇਂ ਦੀ ਉਹਨਾਂ ਦੀ ਹਾਲਾਤ ਹਨ, ਸੋ ਸਾਰਾ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਵੀਡੀਓ ਵਿੱਚ। ਆਓ ਚੱਲਦੇ ਹਾਂ। ਜੇ ਕੋਈ ਮੇਰਾ ਵੀਰ ਪਹਿਲਾਂ ਆ ਕੇ ਗਿਆ ਹੈ ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਉੱਥੇ ਜਾ ਕੇ। ਵੈਸੇ ਅਸੀਂ ਪਿਛਲੇ ਸਾਲ ਵੀ ਗਏ ਸੀ ਮਈ ਮਹੀਨੇ ਵਿੱਚ। ਉਸ ਟਾਈਮ ਜਿਹੜੀ ਜੋ ਸੁਰੰਗ ਸੀ ਉਹ ਸਾਫ਼ ਕੀਤੀ ਹੋਈ ਸੀਗੀ ਗੁਫਾ, ਉਸਦੇ ਇੱਕ ਪਾਸੇ ਦੀ ਵੜ ਕੇ ਦੂਜੇ ਪਾਸੇ ਨਿਕਲ ਹੋ ਜਾਂਦਾ ਸੀ। ਪਰ ਹੁਣ ਜਦੋਂ ਅਸੀਂ ਗਏ ਸੀ ਇਸ ਵਾਰ, ਇੱਕ ਪਾਸੇ 'ਤੇ ਤਾਂ ਜਾ ਹੋ ਜਾਂਦਾ ਹੈ, ਪਰ ਦੂਜੇ ਪਾਸੇ ਨਹੀਂ ਨਿਕਲ ਹੁੰਦਾ। ਉਹ ਸਫਾਈ ਨਹੀਂ ਕੀਤੀ ਇਹਨਾਂ ਨੇ, ਜੋ ਵੀ ਉੱਥੇ ਰਹਿੰਦੇ ਹਨ, ਜੋ ਵੀ ਵੀਰ ਸਫਾਈ ਕਰਦੇ ਹਨ। ਮੇਰੀ ਉਹਨਾਂ ਨੂੰ ਇੱਕੋ ਰਿਕੁਐਸਟ ਹੈ ਵੀ ਭਾਈ ਸਫਾਈ ਕਰ ਦਿਆ ਕਰੋ। ਜੇ ਕੋਈ ਬਾਹਰ ਤੋਂ ਦੇਖਣ ਆਉਂਦਾ ਹੈ ਤਾਂ ਉਹਨਾਂ ਨੂੰ ਵੀ ਵਧੀਆ ਲੱਗਦਾ ਹੈ ਦੇਖਣ ਨੂੰ। ਠੀਕ। ਇਹ ਜੋ ਤੁਸੀਂ ਰਸਤਾ ਦੇਖ ਰਹੇ ਹੋ, ਸਿੱਧਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਵਿੱਚ ਨੂੰ ਹੋ ਕੇ ਜਾਂਦਾ ਹੈ। ਪਰ ਤੁਸੀਂ ਇੱਧਰ ਨੂੰ ਨਹੀਂ ਆਉਣਾ, ਤੁਸੀਂ ਰੈਲ ਮਾਜਰੇ ਦੇ ਵਿੱਚ ਨੂੰ ਹੋ ਕੇ ਜਾਣਾ ਹੈ। ਇੱਧਰ ਵਾਲਾ ਰਸਤਾ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੈ, ਬਾਈਕ 'ਤੇ ਆਉਣਾ ਬਹੁਤ ਔਖਾ ਹੋ ਜਾਂਦਾ ਹੈ। ਜੇ ਤੁਸੀਂ ਗੱਡੀ 'ਤੇ ਹੋ ਤਾਂ ਜ਼ਰੂਰ ਆ ਸਕਦੇ ਹੋ, ਗੱਡੀ 'ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਰੇਤਾ ਜ਼ਿਆਦਾ ਹੋਣ ਕਰਕੇ ਬਾਈਕ ਚਲਾਉਣੀ ਥੋੜ੍ਹੀ ਔਖੀ ਹੋ ਜਾਂਦੀ ਹੈ, ਪਰ ਜੇ ਮੀਂਹ ਪਿਆ ਵਾ ਹੋਵੇ ਫਿਰ ਕੋਈ ਚੱਕਰ ਨਹੀਂ ਹੈ। ਪਰ ਤੁਸੀਂ ਜ਼ਿਆਦਾਤਰ ਧਿਆਨ ਰੱਖਿਓ, ਰੈਲ ਮਾਜਰੇ ਵਾਲੀ ਸਾਈਡ ਨੂੰ ਹੀ ਆਉਣਾ ਹੈ। ਇਹ ਸ਼ੋਰਟਕੱਟ ਹੈ ਜੀ, ਇਹ ਥੋੜ੍ਹਾ ਰਸਤਾ ਠੀਕ ਨਹੀਂ ਹੈ। ਅਸੀਂ ਤਾਂ ਚਲੋ ਹੁਣ ਆ ਗਏ ਹਾਂ, ਸਾਨੂੰ ਤਾਂ ਇੱਧਰ ਨੂੰ ਹੀ ਜਾਣਾ ਪੈਣਾ ਹੈ। ਬਾਕੀ ਅਸੀਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਇਹ ਰਸਤਾ ਨੋਟ ਕਰੀ ਜਾਓ ਤੁਸੀਂ ਵੀ, ਕਿੱਧਰ ਕਿੱਧਰ ਨੂੰ ਹੋ ਕੇ ਜਾਂਦਾ ਹੈ, ਤੁਹਾਨੂੰ ਕੋਈ ਆਉਣ ਵਿੱਚ ਦਿੱਕਤ ਨਹੀਂ ਆਵੇਗੀ। ਸਰਕਾਰ ਨੂੰ ਵੀ ਇਹ ਚਾਹੀਦਾ ਹੈ ਕਿ ਇੱਥੇ ਆਉਣ ਲਈ ਰਸਤਾ ਪੱਕਾ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਯਾਤਰੂਆਂ ਲਈ ਕੋਈ ਪ੍ਰੋਬਲਮ ਨਾ ਆਵੇ। ਇਹ ਜੋ ਪਹਾੜੀ ਤੁਸੀਂ ਦੇਖ ਰਹੇ ਹੋ, ਇਹ ਪਹਾੜੀ 'ਤੇ ਅੱਗੇ ਜਾ ਕੇ ਥੋੜ੍ਹਾ ਜਿਹਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਹਨ, ਤਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਣੇ ਰਹੋ ਵੀਡੀਓ ਵਿੱਚ। ਸਭ ਤੋਂ ਮੇਨ ਗੱਲ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਹੋਰ ਨੂੰ ਵੀ ਜਾਣਕਾਰੀ ਮਿਲ ਸਕੇ। ਅਸੀਂ ਪਹਿਲਾਂ ਵੀ ਇੱਥੇ ਆਏ ਹੋਏ ਹਾਂ, ਇਸ ਲਈ ਸਾਨੂੰ ਰਸਤਾ ਲੱਭਣ ਵਿੱਚ ਕੋਈ ਦਿੱਕਤ ਨਹੀਂ ਆਈ। ਪਰ ਤੁਹਾਨੂੰ ਇਸ ਲਈ ਕਹਿੰਦੇ ਹਾਂ ਵੀ ਰਸਤਾ ਤੁਸੀਂ ਨੋਟ ਕਰ ਲਓ, ਤੁਹਾਨੂੰ ਜੇ ਤੁਸੀਂ ਪਹਿਲੀ ਵਾਰ ਆਉਣਾ ਹੈ ਤਾਂ ਕੋਈ ਦਿੱਕਤ ਨਹੀਂ ਆਵੇਗੀ।
ਪਹਿਲਾਂ ਸਾਨੂੰ ਕਾਫੀ ਦਿੱਕਤ ਆਈ ਸੀ ਪਿਛਲੇ ਸਾਲ, ਪਰ ਹੁਣ ਸਾਨੂੰ ਰਸਤੇ ਦਾ ਪਤਾ ਲੱਗ ਗਿਆ ਹੈ, ਇਸ ਲਈ ਅਸੀਂ ਜਾ ਰਹੇ ਹਾਂ ਆਰਾਮ ਨਾਲ। ਤੁਸੀਂ ਵੀ ਰਸਤਾ ਨੋਟ ਕਰੀ ਜਾਓ, ਜਦੋਂ ਕਿਤੇ ਆਉਣਾ ਹੋਇਆ ਤਾਂ ਇਸ ਰਸਤੇ ਨੂੰ ਆ ਸਕਦੇ ਹੋ। ਹੁਣ ਅਸੀਂ ਪਹੁੰਚਣ ਹੀ ਵਾਲੇ ਹਾਂ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਕਿਤੇ ਕੋਈ ਜਾਣਕਾਰੀ ਰਹਿ ਨਾ ਜਾਵੇ। ਇਸ ਜਗ੍ਹਾ 'ਤੇ ਇੱਕ ਪੁਰਾਤਨ ਖੂਹ ਵੀ ਹੈ ਜੋ ਹੁਣ ਵੀ ਇਸ ਟਾਈਮ ਚੱਲ ਰਿਹਾ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਹੁਣ ਅਸੀਂ ਪਹੁੰਚਣ ਵਾਲੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਵਿੱਚ। ਇਹ ਸਾਹਮਣੇ ਤੁਸੀਂ ਸਾਈਨ ਬੋਰਡ ਲੱਗਿਆ ਹੋਇਆ ਦੇਖ ਰਹੇ ਹੋ, ਇਹ ਉਸ ਉਹਨਾਂ ਦਾ ਹੀ ਸਾਈਨ ਬੋਰਡ ਹੈ। ਹੁਣ ਇੱਥੋਂ ਚੱਲ ਕੇ ਥੋੜ੍ਹੀ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਹਨ। ਇਹ ਤੁਸੀਂ ਨੋਟ ਕਰ ਲਓ ਧਿਆਨ ਨਾਲ, ਧਿਆਨ ਜ਼ਰੂਰ ਰੱਖਿਓ। ਸੋ ਹੁਣ ਅਸੀਂ ਪਹੁੰਚ ਗਏ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਕੋਲ। ਇਸ ਸਥਾਨ 'ਤੇ ਬਾਬਾ ਜੀ ਰਹਿੰਦੇ ਹਨ, ਉਹ ਲੰਗਰ ਦੀ ਸੇਵਾ ਕਰਦੇ ਹਨ। ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਤਿਲ ਫੁੱਲ ਭੇਟਾ ਜ਼ਰੂਰ ਕਰਕੇ ਜਾਇਆ ਕਰੋ, ਦਸਵੰਧ ਜ਼ਰੂਰ ਦੇ ਕੇ ਜਾਇਆ ਕਰੋ। ਕਿਸੇ ਗਰੀਬ ਦੇ ਢਿੱਡ ਵਿੱਚ ਕੁਛ ਨਾ ਕੁਛ ਅੰਨ ਪੈ ਜਾਂਦਾ ਹੈ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਇਹ ਜੋ ਗੁਫਾ ਹੈ ਇਹ ਪੱਕੀ ਕਰ ਦਿੱਤੀ ਗਈ ਹੈ ਅਤੇ ਦਰਵਾਜ਼ਾ ਲਗਾ ਕੇ ਜਿੰਦਰਾ ਲਗਾ ਦਿੱਤਾ ਗਿਆ ਹੈ। ਆਮ ਬੰਦਾ ਕੋਈ ਇੱਥੇ ਆ ਨਹੀਂ ਸਕਦਾ, ਜੇ ਕੋਈ ਵੀਡੀਓ ਬਣਾਉਣ ਵਾਲਾ ਹੈ ਉਸੇ ਨੂੰ ਅੰਦਰ ਜਾਣ ਦਿੱਤਾ ਜਾਂਦਾ ਹੈ। ਇਹ ਜੋ ਜਿੰਦਾ ਲੱਗਿਆ ਹੋਇਆ ਹੈ, ਇਸ ਸਥਾਨ 'ਤੇ ਹੈ ਜੀ ਗੁਫਾ। ਦੂਜੀ ਗੁਫਾ ਇਹ ਹੈ ਜਿੱਥੇ ਅਸੀਂ ਪੌੜੀਆਂ ਚੜ੍ਹ ਕੇ ਜਾ ਰਹੇ ਹਾਂ। ਇਹ ਕੱਚੀ ਹੈ। ਤੁਸੀਂ ਧਿਆਨ ਨਾਲ ਦੇਖਿਓ, ਅਸੀਂ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਅੰਦਰ ਤੱਕ ਜਾਵਾਂਗੇ ਵੀਡੀਓ ਗੁਫਾ ਦੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਇਸੇ ਸਥਾਨ 'ਤੇ ਰੁਕਦੇ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ ਆਪਣੇ ਸਿੰਘਾਂ ਸਮੇਤ। ਘੋੜਾ ਵੀ ਅੰਦਰ ਚਲੇ ਜਾਂਦਾ ਸੀ। ਦੇਖੋ ਕਿੱਡੀਆਂ ਗੁਫਾਵਾਂ ਸਨ ਕਿਸੇ ਟਾਈਮ, ਅੰਦਰ ਹੀ ਅੰਦਰ ਅਟੈਚ ਸਨ। ਕਾਫੀ ਸਮਾਂ ਇੱਥੇ ਰਹਿ ਵੀ ਹੋ ਸਕਦਾ ਸੀ। ਜੇ ਗਰਮੀ ਹੁੰਦੀ ਸੀ ਤਾਂ ਅੰਦਰੋਂ ਠੰਡੀਆਂ ਹੁੰਦੀਆਂ ਸੀ, ਅਗਰ ਜੇ ਠੰਡ ਪੈਂਦੀ ਹੈ ਬਾਹਰ ਤਾਂ ਅੰਦਰੋਂ ਗਰਮ ਹੁੰਦੀਆਂ ਸੀ ਗੁਫਾਵਾਂ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕੀ ਹਾਲਾਤ ਹੋ ਚੁੱਕੇ ਹਨ ਇਹਨਾਂ ਗੁਫਾਵਾਂ ਦੇ। ਬਸ ਇਕੱਲਾ ਬੰਦਾ ਹੀ ਅੰਦਰ ਜਾ ਸਕਦਾ ਹੈ, ਪਰ ਅਸੀਂ ਫੋਨ ਦੀ ਫਲੈਸ਼ ਲਾਈਟ ਬਾਲ ਲਈ ਹੈ, ਜਿੰਨਾ ਕੁ ਹੋ ਸਕਿਆ ਤੁਹਾਨੂੰ ਦਿਖਾਵਾਂਗੇ। ਇਹ ਇਹਦੇ ਜੋ ਹਾਲਾਤ ਬਣੇ ਹੋਏ ਹਨ, ਇਹ ਹੁਣ ਦੀ ਵੀਡੀਓ ਹੈ। ਅਸੀਂ ਪਿਛਲੇ ਸਾਲ ਵਾਲੀ ਵੀਡੀਓ ਵੀ ਅਟੈਚ ਕਰਾਂਗੇ ਨਾਲ ਵੀਡੀਓ ਦੇ ਐਂਡ ਵਿੱਚ, ਉਹ ਵੀ ਤੁਸੀਂ ਦੇਖਿਓ ਕਿਵੇਂ ਆਰਾਮ ਨਾਲ ਇੱਕ ਪਾਸੇ ਤੋਂ ਦੂਜੇ ਪਾਸੇ ਜਾ ਹੋ ਸਕਦਾ ਸੀ। ਪਰ ਹੁਣ ਅੱਗੇ ਕੁਛ ਨਹੀਂ ਦਿਖ ਰਿਹਾ, ਹਨੇਰਾ ਹੈ। ਇਸ ਦਾ ਮਤਲਬ ਦੂਜੇ ਪਾਸੇ ਤੋਂ ਰੇਤਾ ਆ ਗਿਆ ਹੈ ਅਤੇ ਗੁਫਾ ਬੰਦ ਹੋ ਗਈ ਹੈ। ਲੋੜ ਹੈ ਇਹਨਾਂ ਨੂੰ ਸੰਭਾਲਣ ਦੀ, ਜੇ ਸਾਂਭ ਸੰਭਾਲ ਕੀਤੀ ਜਾਵੇ ਤਾਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਤਿਹਾਸ ਬਾਰੇ ਦੱਸਿਆ ਜਾ ਸਕਦਾ ਹੈ।
ਦੇਖੋ, ਸਾਰਾ ਹਨੇਰਾ ਹੀ ਹੈ ਅੰਦਰ, ਇਸ ਤੋਂ ਅੱਗੇ ਨਹੀਂ ਜਾ ਹੋ ਰਿਹਾ। ਸਾਰਾ ਰੇਤਾ ਆ ਗਿਆ ਹੈ ਅਤੇ ਗੁਫਾ ਬੰਦ ਹੋ ਗਈ ਹੈ। ਇਹ ਜੋ ਤੁਸੀਂ ਸੱਜੇ ਪਾਸੇ ਦਰਵਾਜ਼ਾ ਦੇਖ ਰਹੇ ਹੋ, ਇਹ ਦੂਜੀ ਗੁਫਾ ਦੇ ਨਾਲ ਜਾ ਕੇ ਅਟੈਚ ਹੁੰਦਾ ਸੀ, ਪਰ ਹੁਣ ਕੁਛ ਨਹੀਂ ਦਿਖ ਰਿਹਾ। ਹੁਣ ਆਪਾਂ ਬਾਹਰ ਤੋਂ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਹੁਣ ਜੋ ਇੱਥੇ ਤੁਸੀਂ ਦੇਖ ਰਹੇ ਹੋ, ਧਿਆਨ ਨਾਲ ਸ਼ਾਇਦ ਹੀ ਦਿਖੇ, ਪਰ ਅਸੀਂ ਨੀਚੇ ਜਾ ਕੇ ਹੀ ਦਿਖਾਵਾਂਗੇ। ਇਸ ਸਥਾਨ 'ਤੇ ਇੱਕ ਖੂਹ ਬਣਿਆ ਹੋਇਆ ਹੈ। ਉਸ ਤੋਂ ਪੈ ਪਿਛਲੇ ਜ਼ਮਾਨੇ ਵਿੱਚ ਇੱਥੇ ਇੱਕ ਪਿੰਡ ਹੁੰਦਾ ਸੀ, ਜੋ ਮੁਗਲਾਂ ਨੇ ਹਮਲਾ ਕਰਕੇ ਸਾਰਾ ਪਿੰਡ ਖਤਮ ਕਰ ਦਿੱਤਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਇਹਨਾਂ ਗੁਫਾਵਾਂ ਵਿੱਚ ਹਨ, ਤਾਂ ਉਹਨਾਂ ਨੇ ਇੱਥੇ ਹਮਲਾ ਕਰ ਦਿੱਤਾ ਸੀ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਥੋਂ ਅੱਗੇ ਲੰਘ ਗਏ ਸਨ। ਕਿਹਾ ਜਾਂਦਾ ਹੈ ਕਿ ਇਹ ਗੁਫਾਵਾਂ ਲਾਹੌਰ ਨੂੰ ਵੀ ਜਾਂਦੀਆਂ ਸਨ, ਇਹਨਾਂ ਦਾ ਰਸਤਾ। ਇਹ ਸੀਕਰੇਟ ਗੁਫਾਵਾਂ ਸਨ, ਇਹਨਾਂ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ ਸੀ। ਚਲੋ ਚਲੋ ਹੁਣ ਆਪਾਂ ਨੀਚੇ ਜਾ ਕੇ ਤੁਹਾਨੂੰ ਉਹ ਪੁਰਾਤਨ ਖੂਹ ਦਿਖਾਉਂਦੇ ਹਾਂ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਅੱਗੇ ਜਾ ਕੇ ਤੁਹਾਨੂੰ ਖੂਹ ਚਲਾ ਕੇ ਵੀ ਦਿਖਾਵਾਂਗੇ। ਟਿੰਡਾਂ ਵਾਲਾ ਖੂਹ ਕਿਹਾ ਜਾਂਦਾ ਜਿਸ ਨੂੰ। ਬਹੁਤ ਘੱਟ ਹੀ ਰਹਿ ਗਏ ਹਨ ਪੰਜਾਬ ਵਿੱਚ ਇਸ ਤਰ੍ਹਾਂ ਦੇ ਖੂਹ। ਤੁਸੀਂ ਇੱਕ ਗੱਲ ਨੋਟ ਕਰੋ, ਇਹ ਸਾਰਾ ਇਲਾਕਾ ਹੈ ਜੋ ਰੇਤਲਾ ਇਲਾਕਾ ਹੈ, ਪਰ ਇਹ ਖੂਹ ਦੇਖੋ ਅੱਜ ਵੀ ਚੱਲ ਰਿਹਾ ਹੈ। ਇਹ ਬਾਬਾ ਜੀ ਇੱਥੇ ਹੀ ਹੁੰਦੇ ਹਨ। ਤੁਹਾਨੂੰ ਦਿਖਾਵਾਂਗੇ ਖੂਹ ਚਲਾ ਕੇ, ਪਾਣੀ ਕੱਢ ਕੇ। ਲਓ ਜੀ, ਸਾਡਾ ਮਿੱਤਰ ਮੁਆਇਨਾ ਕਰ ਰਿਹਾ ਹੈ ਅਤੇ ਇਸ ਤੋਂ ਬਾਅਦ ਦੇਵੇਗਾ ਗੇੜਾ, ਅਤੇ ਫਿਰ ਦੇਖਦੇ ਹਾਂ ਆਉਂਦਾ ਪਾਣੀ ਜਾਂ ਨਹੀਂ। ਤਾਂ ਬਣੇ ਰਹੋ ਵੀਡੀਓ ਵਿੱਚ। ਲਓ ਜੀ, ਦੇਖੋ, ਇਹ ਦੇਖੋ ਜੀ ਧਿਆਨ ਨਾਲ, ਪਾਣੀ ਆ ਗਿਆ ਹੈ। ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਇਸ ਖੂਹ 'ਤੇ ਵੀ ਆ ਕੇ ਜ਼ਰੂਰ ਜਾਇਆ ਕਰੋ। ਆਹ ਦੇਖੋ ਜੀ, ਪਾਣੀ ਆ ਰਿਹਾ ਹੈ। ਇੱਦਾਂ ਦੇ ਖੂਹ ਬਹੁਤ ਘੱਟ ਹੀ ਮਿਲਦੇ ਹਨ ਪੰਜਾਬ ਵਿੱਚ ਦੇਖਣ ਨੂੰ, ਕਿਉਂਕਿ ਪਾਣੀ ਕਾਫੀ ਸੁੱਕ ਗਿਆ ਹੈ, ਖੂਹ ਬੰਦ ਹੋ ਗਏ ਹਨ। ਜੇ ਤੁਹਾਡੇ ਇਲਾਕੇ ਵਿੱਚ ਵੀ ਕੋਈ ਇੱਦਾਂ ਦਾ ਖੂਹ ਚੱਲ ਰਿਹਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਸਾਡੇ ਇਲਾਕੇ ਵਿੱਚ ਤਾਂ ਇਹੀ ਖੂਹ ਹੈ ਇੱਕ ਜੋ ਚੱਲ ਰਿਹਾ ਹੁਣ ਤੱਕ, ਪਾਣੀ ਨਿਕਲ ਰਿਹਾ ਇਸ ਵਿੱਚ। ਪਾਣੀ ਵੀ ਦੇਖੋ ਕਿੰਨਾ ਸਾਫ਼ ਠੰਡਾ, ਬਹੁਤ ਵਧੀਆ ਪਾਣੀ। ਅਸੀਂ ਪਾਣੀ ਪੀ ਕੇ ਦੇਖਿਆ ਸੀ, ਬਹੁਤ ਸਵਾਦ ਸੀ ਪਾਣੀ ਇਸ ਖੂਹ ਦਾ। ਇਸ ਇਲਾਕੇ ਵਿੱਚ ਬਾਂਦਰ ਵੀ ਰਹਿੰਦੇ ਹਨ, ਪਰ ਇਹ ਵੈਸੇ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਪਰ ਆਪਣਾ ਬਚ ਕੇ ਰਹੋ ਭਾਈ, ਆਪਣਾ ਸਮਾਨ ਬਚਾ ਕੇ ਰੱਖਿਓ ਜਦੋਂ ਵੀ ਤੁਸੀਂ ਆਉਣਾ ਹੈ।
ਲਓ ਜੀ, ਹੁਣ ਇਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਵਾਰੀ ਫੇਰ ਉਹ ਰਸਤਾ ਦਿਖਾ ਦਿੰਦੇ ਹਾਂ ਜਿਸ ਰਸਤੇ ਨੂੰ ਤੁਸੀਂ ਆਉਣਾ ਹੈ। ਸੋ ਧਿਆਨ ਨਾਲ ਦੇਖਿਓ ਹੁਣ ਵੀਡੀਓ ਨੂੰ, ਇਸ ਜਗ੍ਹਾ ਬਾਰੇ ਨੋਟ ਕਰ ਲਿਓ ਤਾਂ ਆਉਣ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ। ਇਹ ਲਿਖਿਆ ਹੋਇਆ ਹੈ ਜੀ ਸੰਤ ਆਸ਼ਰਮ ਤਪ ਸਥਾਨ। ਇਹ ਦੇਖੋ ਜੀ, ਉਹ ਬਾਈਕਾਂ 'ਤੇ ਆ ਰਿਹਾ, ਇਸ ਇਹ ਉਹੀ ਅਸਥਾਨ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਪੁਰਾਤਨ ਗੁਫਾਵਾਂ ਵਾਲਾ। ਇਸ ਜਗ੍ਹਾ 'ਤੇ ਦੋ ਅਪ੍ਰੈਲ ਨੂੰ ਸੰਤ ਸਮਾਗਮ ਹੁੰਦਾ ਹੈ, ਤੁਸੀਂ ਦੋ ਅਪ੍ਰੈਲ ਨੂੰ ਵੀ ਆ ਸਕਦੇ ਹੋ। ਜੀ, ਇਹ ਵੀਡੀਓ ਹੈ ਪਿਛਲੇ ਸਾਲ ਵਾਲੀ, ਜਦੋਂ ਦਰਵਾਜ਼ਾ ਖੁੱਲ੍ਹਾ ਸੀ ਇੱਥੋਂ ਦਾ ਅਤੇ ਅਸੀਂ ਵੀ ਨਾਲ ਲੱਗਦੀ ਵੀਡੀਓ ਬਣਾ ਲਈ। ਸੋ ਆਓ ਆਪਾਂ ਹੁਣ ਅੰਦਰ ਜਾ ਕੇ ਦੇਖਦੇ ਹਾਂ। ਇਹ ਸਾਰੀ ਗੁਫਾ ਇਹਨਾਂ ਨੇ ਪੱਕੀ ਕੀਤੀ ਹੋਈ ਹੈ, ਜੋ ਬਾਬਾ ਜੀ ਰਹਿੰਦੇ ਹਨ ਇਸ ਸਥਾਨ 'ਤੇ। ਦੇਖੋ, ਛੋਟੇ ਛੋਟੇ ਕਮਰੇ ਬਣੇ ਹੋਏ ਹਨ ਇਸ ਗੁਫਾ ਵਿੱਚ। ਇਹ ਗੁਫਾ ਅੰਦਰੋਂ ਇੰਨੀ ਠੰਡੀ ਹੈ, ਗਰਮੀਆਂ ਵਿੱਚ ਕੋਈ ਏ ਸੀ ਲਗਾਉਣ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ, ਇੰਨੀ ਜ਼ਿਆਦਾ ਠੰਡੀ ਹੈ। ਬੈਠ ਜਾਓ ਤੁਸੀਂ ਆ ਕੇ, ਬਹੁਤ ਆਰਾਮ ਮਿਲਦਾ ਹੈ ਇਸ ਸਥਾਨ 'ਤੇ ਆ ਕੇ। ਇਹ ਸਾਰੀ ਪੱਕੀ ਕਰ ਲਿੱਤੀ ਗਈ ਹੈ। ਇਹਨਾਂ ਨੂੰ ਚਾਹੀਦਾ ਹੈ ਦੂਜੀ ਗੁਫਾ ਵੀ ਪੱਕੀ ਕਰ ਲੈਣ, ਪਰ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਇਹਨਾਂ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ। ਸੋ ਤੁਸੀਂ ਹੁਣ ਇਹ ਗੁਫਾ ਦੇਖੋ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੂਜੀ ਗੁਫਾ ਦਿਖਾਵਾਂਗੇ। ਦੇਖੋ, ਬਹੁਤ ਵਧੀਆ ਬਣਾਈ ਹੋਈ ਹੈ ਗੁਫਾਵਾਂ ਇਸ ਨੇ ਇਹਨਾਂ ਨੇ। ਜਦੋਂ ਤੁਸੀਂ ਗਰਮੀ ਵਿੱਚ ਆਉਂਦੇ ਹੋ ਤਾਂ ਬਹੁਤ ਠੰਡੀ ਹੁੰਦੀ ਹੈ ਇਹ ਗੁਫਾ। ਸੋ ਆਓ ਚੱਲਦੇ ਹਾਂ ਹੁਣ ਆਪਾਂ ਦੂਜੀ ਗੁਫਾਵਾਂ ਵੱਲ। ਇਹ ਦੇਖੋ ਜੀ, ਇਹ ਪਿਛਲੇ ਸਾਲ ਵਾਲੀ ਵੀਡੀਓ ਹੈ ਸਾਡੀ ਇਹ। ਹੁਣ ਤੁਸੀਂ ਆਪ ਹੀ ਦੇਖ ਕੇ ਅੰਦਾਜ਼ਾ ਲਗਾ ਲਿਓ ਕਿ ਪਿਛਲੇ ਸਾਲ ਨਾਲੋਂ ਹੁਣ ਕਿੰਨੀ ਕੁ ਸਾਂਭ ਸੰਭਾਲ ਹੋਈ ਹੈ ਇਸ ਗੁਫਾ ਦੀ। ਆਓ ਚੱਲਦੇ ਹਾਂ, ਸੋ ਬਣੇ ਰਹੋ ਵੀਡੀਓ ਵਿੱਚ। ਇਹ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤੁਹਾਨੂੰ ਜਾਣਕਾਰੀ ਮਿਲ ਸਕੇ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਇਹ ਦੇਖੋ, ਹੁਣ ਹੁਣ ਆਪਾਂ ਅੰਦਰ ਚੱਲਦੇ ਹਾਂ। ਆਓ ਫਿਰ ਦੇਖੀਏ ਅੰਦਰ ਤੋਂ ਕੀ ਹਾਲਾਤ ਨੇ ਗੁਫਾ ਦੇ। ਲਓ ਜੀ, ਚੱਲਦੇ ਹਾਂ ਫਿਰ ਅੰਦਰ।
ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਓ, ਗੁਫਾ ਦੇ ਅੰਦਰ ਵੜਦੀ ਸਾਰ ਹੀ ਵਿੱਚ ਚਾਨਣਾ ਦਿਖ ਰਿਹਾ ਹੈ। ਹੁਣ ਇਸ ਦਾ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਅਸੀਂ ਜਾ ਸਕਦੇ ਹਾਂ, ਪਰ ਜਿਹੜੀ ਪਹਿਲਾਂ ਵਾਲੀ ਵੀਡੀਓ ਪਾਈ ਸੀ ਉਸ ਵਿੱਚ ਹਨੇਰਾ ਹੀ ਸੀ, ਦੂਜੇ ਪਾਸੇ ਦਾ ਕੁਛ ਪਤਾ ਨਹੀਂ ਚੱਲ ਰਿਹਾ ਸੀ। ਇਹ ਗੁਫਾ ਵੀ ਕਾਫੀ ਠੰਡੀ ਹੈ ਵਿੱਚੋਂ। ਹੁਣ ਇਸ 'ਤੇ ਦੂਜੇ ਪਾਸੇ ਨਿਕਲ ਕੇ ਤੁਹਾਨੂੰ ਦਿਖਾਵਾਂਗੇ। ਦੇਖੋ, ਬੰਦਾ ਆਰਾਮ ਨਾਲ ਖੜ੍ਹਾ ਹੋ ਸਕਦਾ ਹੈ। ਸਾਫ ਸਫਾਈ ਕੀਤੀ ਹੋਈ ਸੀ ਵੀਰਾਂ ਨੇ। ਲਓ ਜੀ, ਹੁਣ ਤੁਸੀਂ ਬਣੇ ਰਹੋ ਵੀਡੀਓ ਵਿੱਚ, ਤੁਹਾਨੂੰ ਗੁਫਾ ਅੰਦਰ ਤੋਂ ਦਿਖਾ ਰਹੇ ਹਾਂ ਕੀ ਹਾਲਾਤ ਨੇ ਗੁਫਾਵਾਂ ਦੇ। ਸੋ ਆਓ ਦੇਖੋ, ਹੁਣ ਅਸੀਂ ਦੂਜੇ ਪਾਸੇ ਨਿਕਲ ਗਏ ਹਾਂ। ਜਦੋਂ ਮੀਂਹ ਆਉਂਦਾ ਹੈ ਫਿਰ ਉਦੋਂ ਆਉਂਦਾ ਹੈ ਇਸ ਵਿੱਚ ਰੇਤਾ ਅਤੇ ਕੱਢਣਾ ਹੋ ਜਾਂਦਾ ਹੈ ਬਹੁਤ ਔਖਾ ਭਾਈ, ਇਸੇ ਲਈ ਹੁੰਦੀ ਨਹੀਂ ਇਸ ਦੀ ਸਫਾਈ। ਕੀ ਕਹਿੰਦੇ ਹਨ ਪ੍ਰੋਫੈਸਰ ਸਾਹਿਬ, ਆਓ ਸੁਣੀਏ।
ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਰੋਪੜ ਦੇ ਨਾਲ ਲੱਗਦੇ ਪਿੰਡ ਰੈਲ ਮਾਜਰਾ, ਤੇ ਇੱਥੇ ਇੱਕ ਇਤਿਹਾਸਿਕ ਗੁਫਾਵਾਂ ਬਣੀਆਂ ਹੋਈਆਂ ਨੇ ਤੇ ਇਹਨਾਂ ਦਾ ਇਤਿਹਾਸ ਜਿਹੜਾ ਕਿ ਮਿਲਦਾ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਮਿਲਦਾ। ਤੇ ਇਹ ਬੰਦਾ ਸਿੰਘ ਬਹਾਦਰ ਜੀ ਦੀਆਂ ਬਣਾਈਆਂ ਹੋਈਆਂ ਦੀਆਂ ਗੁਫਾਵਾਂ ਨੇ। ਤੇ ਆਹ ਜਿਹੜੀ ਗੁਫਾ ਦੇ ਵਿੱਚ ਨੂੰ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਦਾ ਇਤਿਹਾਸ ਇਹ ਹੈ ਕਿ ਇੱਕ ਟਾਈਮ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਆਉਂਦੇ ਸੀ, ਉਹ ਆਪਣੇ ਘੋੜੇ ਸਮੇਤ ਇਹਦੇ ਵਿੱਚ ਨੂੰ ਲੰਘ ਜਾਂਦੇ ਸੀ ਵੀ ਇਹਨੂੰ ਪਾਰ ਕਰ ਲੈਂਦੇ ਸੀ। ਹੁਣ ਆਪਾਂ ਤੁਹਾਨੂੰ ਗੁਫਾ ਦਿਖਾਉਂਦੇ ਹਾਂ, ਆ ਜਾਓ ਜੀ। ਚਲ ਪੂਰੀ ਬਣਾ। ਵਾਹਿਗੁਰੂ। ਕਾਫੀ ਠੰਡੀ ਗੁਫਾ ਹੈ। ਅੱਜ ਦੇ ਟਾਈਮ 'ਚ ਜੇ ਅਸੀਂ ਬਾਹਰ ਦਾ ਤਾਪਮਾਨ ਦੇਖੀਏ ਤੇ ਅੰਦਰ ਦਾ ਤਾਪਮਾਨ ਦੇਖੀਏ, ਕਾਫੀ ਫਰਕ ਹੈ। ਦੇਖੋ, ਅੰਦਰ ਕਾਫੀ ਠੰਡਾ ਹੈ ਤੇ ਗੁਫਾ ਹੁਣ ਵੀ ਆਪਾਂ ਦੇਖੋ ਖੜੇ ਹੋ ਕੇ ਚੱਲ ਸਕਦੇ। ਇਹ 'ਚ ਕਾਫੀ ਹੁਣ ਤੱਕ ਰੇਤਾ ਵੀ ਭਰ ਚੁੱਕਿਆ ਹੈ, ਫਿਰ ਵੀ ਦੇਖੋ ਕਿੰਨੀ ਖੁੱਲੀ ਡੁੱਲੀ ਗੁਫਾ ਹੈਗੀ ਹੈ। ਆਜੋ, ਇਹਦਾ ਦੂਜਾ ਸਿਰਾ ਫਿਰ ਸਾਹਮਣੇ ਨਿਕਲਦਾ। ਸੋ ਦੋਸਤੋ, ਇਹ ਸਾਡੇ ਸਿੱਖ ਦੇ ਸਿੱਖੀ ਦੇ ਮਹਾਨ ਜਰਨੈਲਾਂ ਦੁਆਰਾ ਜੋ ਬਣਾਈਆਂ ਗਈਆਂ ਗੁਫਾਵਾਂ ਜਾਂ ਉਹਨਾਂ ਦੁਆਰਾ ਵਰਤੇ ਗਏ ਇਹ ਗੁਫਾਵਾਂ ਨੇ। ਸੋ ਤੁਸੀਂ ਜਿਵੇਂ ਦੇਖਿਆ ਕਿ ਬਹੁਤ ਹੀ ਵਧੀਆ, ਤੇ ਹੁਣ ਬਹੁਤ ਘੱਟ ਹੀ ਥੋੜ੍ਹੀ ਸਾਂਭ ਸੰਭਾਲ ਹਜੇ ਹੋ ਨਹੀਂ ਰਹੀ, ਪਰ ਫਿਰ ਵੀ ਕਾਫੀ ਲੋਕ ਜਾਣੂ ਹੈਗੇ ਆ ਤੇ ਕਾਫੀ ਲੋਕ ਇੱਥੇ ਦੇਖਣ ਵੀ ਆਉਂਦੇ ਆ ਤੇ ਮਤ ਆਪਣਾ ਨਤਮਸਤਕ ਹੋਣ ਆਉਂਦੇ ਆ ਕਿ ਉਹਨਾਂ ਨੇ ਸਾਡੀ ਜੋ ਸਿੱਖੀ ਨੂੰ ਦੇਣ ਦਿੱਤੀ ਹੈ ਉਹਦੇ ਲਈ। ਠੀਕ ਬਸ, ਚਲੋ।